ਫੇਰ ਦੀਆ ਦੇਹੁਰਾ ਨਾਮੇ ਕੋ ਪੰਡੀਅਨ ਕੋ ਪਿਛਵਾਰਲਾ। ਜਿਹੜੇ ਕਹਿੰਦੇ ਸੀ ਬਾਹਰ ਚਲਿਆ ਜਾ, ਤੇਰੇ ਲਈ ਇੱਥੇ ਥਾਂ ਨਹੀਂ, ਦੇਹੁਰਾ ਹੀ ਉਹਦੇ ਵੱਲੇ ਝੁਕਾ ਦਿੱਤਾ। ਔਰ ਜਦੋਂ ਜਿਹੜੇ ਕਹਿੰਦੇ ਸਨ ਅਸੀਂ ਇਹਦੇ ਨਾਲ ਬੈਠ ਕੇ ਰੋਟੀ ਨਹੀਂ ਖਾਣੀ, ਇਹ ਸ਼ੂਦਰ ਹੈ, ਤੇ ਉਹਨੇ ਕਿਹਾ ਮੈਂ ਹੀ ਉੱਠ ਕੇ ਪਾਸੇ ਹੋ ਜਾਣਾ ਚਿਤੌੜ ਦੇ ਕਿਲ੍ਹੇ ਵਿੱਚ। ਤੇ ਉਸ ਵੇਲੇ ਪਰਮਾਤਮਾ ਨੇ ਐਸੀ ਤਾਕਤ ਵਰਤਾਈ, ਹਰ ਇੱਕ ਨੂੰ ਲੱਗੇ ਮੇਰੇ ਨਾਲ ਬੈਠਾ, ਮੇਰੇ ਨਾਲ ਬੈਠਾ ਰਵਿਦਾਸ ਖਾਂਦਾ ਹੈ। ਜਦੋਂ ਐਸਾ ਹੋਇਆ ਤੇ ਸਿਆਣੇ ਸਨ ਵਿੱਚ ਬੈਠੇ, ਉਹ ਕਹਿੰਦੇ ਨਹੀਂ, ਉਹ ਬੇਸ਼ੱਕ ਕਮਰੇ 'ਚ ਬੈਠਾ ਹੈ, ਕੋਈ ਰੱਬ ਭਾਣਾ ਵਰਤਾਉਂਦਾ ਜੇ ਉਹਦੇ ਕੋਲ ਚੱਲੋ। ਮੁਆਫੀ ਮੰਗੀ, ਚਰਨਾਂ ਤੇ ਢਹਿ ਪਏ। ਜਿਹੜੇ ਪਰਛਾਵਾਂ ਨਹੀਂ ਸੀ ਨਾ ਲੈਣਾ ਚਾਹੁੰਦੇ, ਉਹ ਚਰਨਾਂ ਤੇ ਢਹਿ ਪਏ, ਹੱਥ ਜੋੜ ਕੇ ਕਹਿੰਦੇ ਆਪ ਚੱਲੋ ਸਾਡੇ ਵਿੱਚ ਬੈਠੋ। ਤੇ ਫਿਰ ਭਗਤ ਇਹ ਨਹੀਂ ਕਹਿੰਦੇ ਕਿ ਮੇਰੇ 'ਚ ਤਾਕਤ ਬੜੀ, ਮੇਰੇ 'ਚ ਸ਼ਕਤੀ ਬੜੀ, ਮੇਰਾ ਵੇਖਿਆ ਜੇ ਜ਼ੋਰ ਨਹੀਂ। ਉਹ ਕਹਿੰਦੇ ਆ ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੁਸਈਆਂ ਮੇਰਾ ਮਾਥੈ ਛਤਰ ਧਰੈ, ਜਾ ਕੀ ਛੋਤ ਜਗਤ ਕੋ ਲਾਗੈ ਤਾਂ ਪਰ ਤੂੰ ਹੀ ਟਰੈ। ਮਹਾਰਾਜ ਜੀ ਦੀ ਛੋਹ ਤੋਂ, ਪਰਛਾਈ ਤੋਂ, ਟੱਚ ਕਰਨ ਤੋਂ ਡਰਦੇ ਸਨ ਤੇ ਸਾਰੇ ਉਹਦੇ ਅੱਗੇ ਹੱਥ ਬੰਨ੍ਹ ਕੇ ਖੜੇ, ਤੇਰਾ ਜ਼ੋਰ। ਇਸ ਕਰਕੇ ਸੰਖੇਪ ਕਰਾਂ, ਗੁਰੂ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਤੇਰਾ ਜ਼ੋਰ, ਇਹ ਤੇਰੀ ਤਾਕਤ ਏ, ਵੱਡਿਆਂ ਵੱਡਿਆਂ ਨੂੰ ਝੁਕਾ ਦੇਣਾ, ਨਿਵਾ ਦੇਣਾ, ਇਹ ਤੇਰਾ ਜ਼ੋਰ ਏ। ਤੇ ਮਹਾਰਾਜ ਮੈਨੂੰ ਤਾਂ ਕਿਸੇ ਦਾ ਆਸਰਾ ਨਹੀਂ, ਕਿਉਂਕਿ ਕਿਸ ਨਾਲ ਕੀਚੈ ਦੋਸਤੀ, ਸਭ ਜਗ ਚੱਲਣਹਾਰ ਸਭ ਚਲਾਏ ਮਾਨੇ। ਤੇਰੀ ਮਨ ਟੇਕ, ਮੇਰੇ ਮਨ ਨੂੰ ਆਸਰਾ ਓਟ ਤੇਰਾ ਹੈ, ਕਿਸੇ ਮਨੁੱਖ ਦਾ ਨਹੀਂ। ਤੇਰਾ ਸਹਾਰਾ ਲੈ ਕੇ, ਤੇਰਾ ਆਸਰਾ ਲੈ ਕੇ, ਤੇਰੀ ਓਟ ਲੈ ਕੇ ਔਰ ਚੱਲਦਾ ਆ। ਸਦਾ ਸਦਾ ਜਪ ਨਾਨਕ ਏਕ, ਹਮੇਸ਼ਾ ਹਮੇਸ਼ਾ ਪਰਿਪੂਰਨ ਪਰਮਾਤਮਾ ਜਿਹੜਾ ਇੱਕ ਹੈ ਨਾ, ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਨੂੰ ਜਪ। ਹਰ ਏਕ ਸਿਮਰ, ਏਕ ਸਿਮਰ ਪਿਆਰੇ, ਇੱਕ ਨੂੰ ਸਿਮਰ, ਜਿਹਨੂੰ ਮਹਾਰਾਜ ਕਹਿੰਦੇ ਇੱਕ ਓੰਕਾਰ, ਉਹ ਇੱਕ ਨੂੰ ਜਪ। ਔਰ ਮਹਾਰਾਜ ਕਹਿੰਦੇ ਸਭ ਉੱਪਰ ਪਾਰ ਬ੍ਰਹਮ ਦਾਤਾਰ, ਸਾਰਿਆਂ ਦੇ ਉੱਪਰ ਸਾਰਿਆਂ ਤੋਂ ਉੱਚਾ, ਸਾਰਿਆਂ ਦੇ ਸਿਰ ਉੱਪਰ, ਸਾਰਿਆਂ ਦੇ ਉੱਪਰ ਛਤਰ ਦੀ ਨੁਮਾ ਰਹਿਣ ਵਾਲਾ ਤੇ ਸਾਰੇ ਉਹਦੀ ਛਾਇਆ ਦੇ ਥੱਲੇ ਚੱਲਣ ਵਾਲੇ। ਕਹਿੰਦੇ ਮਹਾਰਾਜ ਤੂੰ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ, ਸਾਰਿਆਂ ਤੇ ਬਖਸ਼ਿਸ਼ਾਂ ਕਰਨ ਵਾਲਾ ਹੈ, ਤੇਰੇ ਬਰਾਬਰ ਕੋਈ ਨਹੀਂ, ਪਾਪਾਂ ਪੁੰਨਾਂ ਤੋਂ ਪਰੇ ਸ਼ੁੱਧ ਬ੍ਰਹਮ ਵਾਹਿਗੁਰੂ ਜੀ, ਸਾਰਿਆਂ ਦੇ ਉੱਪਰ ਤੂੰ ਆ, ਤੇਰੇ ਬਗੈਰ ਕੋਈ ਨਹੀਂ। ਤੇ ਜਦੋਂ ਮਨੁੱਖ ਇਸ ਤਰ੍ਹਾਂ ਬੇਨਤੀਆਂ ਕਰਦਾ ਹੈ, ਫਿਰ ਉਹਦੇ ਤੇ ਕਿਰਪਾ ਹੁੰਦੀ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਉਹਦੇ ਅੰਦਰ ਦੇ ਹਾਵ ਭਾਵ ਬਣਦੇ ਨੇ, ਬ੍ਰਹਮ ਦੀਸੈ, ਉਹਨੂੰ ਰੱਬ ਦਿਸਣ ਲੱਗ ਜਾਂਦਾ, ਅੰਦਰ ਆਪਣੇ ਵੀ ਤੇ ਬਾਹਰ ਸੰਸਾਰ ਵਿੱਚ ਵੀ। ਬ੍ਰਹਮ ਦੀਸੈ ਬ੍ਰਹਮ ਸੁਣੀਐ, ਏਕ ਏਕ ਵਖਾਣੀਐ, ਆਤਮ ਪਸਾਰਾ ਕਰਨ ਹਾਰਾ, ਪ੍ਰਭ ਬਿਨਾ ਅਵਰ ਨਹੀਂ ਜਾਣੀਏ। ਪ੍ਰਭੂ ਤੋਂ ਬਗੈਰ ਕੋਈ ਦੂਜਾ ਹੀ ਨਹੀਂ, ਉਹਦੇ ਬਗੈਰ ਹੈ ਕੋਈ ਨਹੀਂ। ਤੇਰੀ ਟੇਕ ਤੇਰਾ ਆਧਾਰ, ਤੇਰੀ ਟੇਕ ਆਸਰਾ, ਤੇਰੀ ਓਟ ਲੈਣਾ ਕੀਤੀ ਏ ਮੇਰੇ ਮਾਲਕ, ਤੇ ਆਧਾਰ ਤੇਰਾ ਆਸਰਾ। ਜਦੋਂ ਮੈਂ ਸੰਸਾਰ ਵਿੱਚ ਚੱਲਦਾ ਤੁਰਦਾ ਕੁਝ ਕਰਦਾ, ਮਹਾਰਾਜ ਕਿਸੇ ਦਾ ਆਸਰਾ ਨਹੀਂ, ਕਿਉਂਕਿ ਸੰਸਾਰ ਦੇ ਆਸਰੇ ਸਭ ਟੁੱਟ ਜਾਂਦੇ ਨੇ। ਨਿਰੰਕਾਰ ਦਾ ਆਸਰਾ ਲੋਕ ਵਿੱਚ ਵੀ ਨਿਭਦਾ ਹੈ ਤੇ ਪਰਲੋਕ ਵਿੱਚ ਵੀ ਨਿਭਦਾ ਹੈ, ਤੇਰਾ ਹੀ ਆਸਰਾ ਹੈ। ਮਹਾਰਾਜ ਵਿਸਰਾਮ ਦੇ ਕੇ ਅਸਥਾਈ ਦੇ ਕੇ ਫਰਮਾਉਂਦੇ ਨੇ ਕਿ ਦਾਤਾ ਤੇਰੇ ਬਗੈਰ ਕੋਈ ਆਸਰਾ ਦੇਣ ਵਾਲਾ ਨਹੀਂ ਹੋ। ਮਹਾਰਾਜ ਬਚਨ ਕਰਦੇ, ਤੇਰੀ ਟੇਕ ਤੇਰਾ ਆਧਾਰਾ, ਹਾਥ ਦੇ ਤੂੰ ਰੱਖ। ਮਹਾਰਾਜ ਤੇਰਾ ਹੀ ਓਟ ਏ ਮਨ ਨੂੰ ਲਈ ਤੇ ਆਧਾਰਾ ਆਸਰਾ ਵੀ ਤੇਰਾ ਹੈ, ਤੇ ਜਿਹੜਾ ਦੋਵੇਂ ਕੰਮ ਕਰ ਲੈਂਦਾ ਨਾ, ਉਹਨੂੰ ਹੱਥ ਦੇ ਕੇ ਪ੍ਰਭੂ ਆਪ ਰੱਖਦਾ ਹੈ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ। ਉਹਨੂੰ ਕਦੇ ਵੀ ਦੁੱਖ ਨਹੀਂ ਹੁੰਦਾ। ਜਿਸ ਜਨ ਉੱਪਰ ਤੇਰੀ ਕਿਰਪਾ, ਜਿਹਦੇ ਉੱਪਰ ਤੂੰ ਆਪਣੀ ਕਿਰਪਾ ਕਰੇ, ਰਹਿਮਤ ਵਰਸਾਵੇਂ, ਤਿਸ ਕੋ ਬਿਪਨਾ ਕੋ ਭਾਖੈ, ਉਹਨੂੰ ਕੋਈ ਦੁੱਖ ਦੇਣ ਵਾਲਾ ਉਹਦੇ ਨੇੜੇ ਨਹੀਂ ਆਉਂਦਾ। ਮੈਂ ਮਨ ਤੇਰੀ ਟੇਕ ਮੇਰੇ ਪਿਆਰੇ, ਮੇਰੇ ਮਨ ਨੂੰ ਤੇਰੀ ਟੇਕ ਮੇਰੇ ਪਿਆਰੇ ਵਾਹਿਗੁਰੂ ਜੀ, ਮੈਂ ਮਨ ਤੇਰੀ ਟੇਕ, ਮੇਰੇ ਮਨ ਨੂੰ ਆਸਰਾ ਹੀ ਤੇਰਾ ਆ। ਅਵਰ ਸਿਆਣਪ ਬਿਰਥੀਆਂ, ਹੋਰ ਜਿੰਨੀਆਂ ਚਤੁਰਾਈਆਂ ਸਿਆਣਪਾਂ ਨਾ ਵਿਅਰਥ ਨੇ, ਪਰਮਾਤਮਾ ਤੋਂ ਬਗੈਰ ਵਿਅਰਥ ਹੈ, ਕਿਸੇ ਕੰਮ ਦੀਆਂ ਨਹੀਂ। ਅਰ ਹੋਰ ਅਵਰ ਸਿਆਣਪਾ ਬਿਰਥੀਆਂ ਪਿਆਰੇ, ਰਾਖਣ ਕੋ ਤੁਮ ਏਕ।
ਬਚਾਉਣ ਵਾਲਾ ਤੂੰ ਇੱਕ ਆ, ਬਾਕੀ ਸਿਆਣਪਾਂ ਡੋਬਣ ਵਾਲੀਆਂ ਨੇ। ਸਹਿਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਔਰ ਮਹਾਰਾਜ ਤੂੰ ਹੀ ਰਖਵਾਲੀ ਕਰਨ ਵਾਲਾ ਹੈ, ਤੇਰੇ ਬਗੈਰ ਕੋਈ ਨਹੀਂ ਹੈ। ਤੂੰ ਹੈ, ਤੂੰ ਹੋਵਨ ਹਾਰ, ਤੂੰ ਹੈ। ਔਰ ਤੂੰ ਮਹਾਰਾਜ ਭੂਤ ਕਾਲ ਵਿੱਚ ਵੀ ਸੀ, ਭੂਤ ਕਾਲ ਵਿੱਚ ਵੀ ਬਤੀਤ ਹੋ ਚੁੱਕਾ ਸਮਾਂ ਮਹਾਰਾਜ, ਉਸ ਅੰਦਰ ਵੀ ਸਭ ਕੁਝ ਤੂੰ ਕਰਨ ਕਾਰਨ ਸਮਰੱਥ ਸੀ, ਹੈ ਹਾਜ਼ਰ ਨਾਜ਼ਰ ਵਰਤਮਾਨ ਵਿੱਚ ਸਭ ਕੁਝ ਤੂੰ ਹੀ ਕਰ ਰਿਹਾ ਹੈ। ਔਰ ਤੂੰ ਹੋਵਨ ਹਾਰ ਭਵਿੱਖਤ ਕਾਲ ਆਉਣ ਵਾਲੇ ਸਮੇਂ ਵਿੱਚ ਸਭ ਕੁਝ ਕਰਨ ਦੇ ਸਮਰੱਥ, ਕਰਨ ਕਾਰਨ, ਕਾਰਨਾਂ ਦੇ ਕਰਨ ਵਾਲਾ ਤੂੰ ਹੀ ਹੈ, ਤੇਰੇ ਬਗੈਰ ਕੋਈ ਨਹੀਂ। ਜਿਹਨੂੰ ਮਹਾਰਾਜ ਬਚਨ ਕਰਦੇ ਆ, ਆਦ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ। ਮਹਾਰਾਜ ਆਰੰਭਤਾ ਕਾਲ, ਵਰਤਮਾਨ, ਅੰਤ ਪਰਯੰਤ ਵੀ ਤੇਰੇ ਬਗੈਰ ਕੋਈ ਨਹੀਂ ਔਰ ਤੇਰੇ ਤੋਂ ਬਗੈਰ ਕੋਈ ਆਸਰਾ ਨਹੀਂ। ਤੂੰ ਕਿਰਪਾ ਕਰੇ ਤਾਂ ਸਭ ਕੁਝ ਹੈ। ਰਿੱਧ ਸਿੱਧ ਨਵ ਨਿੱਧ ਜਾ ਕੇ ਅੰਮ੍ਰਿਤਾ ਪ੍ਰਵਾਹ, ਆਦ ਅੰਤੇ ਮੱਧ ਪੂਰਨ ਊਚ ਅਗਮ ਆਥਾਹ। ਹੇ ਮਹਾਰਾਜ ਤੇਰੇ ਵਰਗਾ ਕੋਈ ਨਹੀਂ, ਤੂੰ ਤਿੰਨਾਂ ਕਾਲਾਂ 'ਚ। ਉਹਨੂੰ ਮਹਾਰਾਜ ਕਹਿੰਦੇ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਐਸਾ ਪਰਿਪੂਰਨ ਪਰਮਾਤਮਾ ਹੈ ਜਿਹੜਾ ਐਸੇ ਗੁਣਾਂ ਵਾਲਾ, ਐਸੀਆਂ ਬਖਸ਼ਿਸ਼ਾਂ ਵਾਲਾ, ਦਾਤਾਂ ਵਾਲਾ ਹੈ। ਉਹਨੂੰ ਸਾਹਿਬ ਕਹਿੰਦੇ ਜੋ ਤੁਧ ਸੇਵੈ ਤਿਨ ਭਉ ਦੁਖ ਨਾਹੀ। ਜਿਹੜੇ ਤੈਨੂੰ ਸੇਵੈ ਸਿਮਰਦੇ ਨੇ, ਜਪਦੇ ਨੇ, ਆਰਾਧਦੇ ਨੇ, ਮਹਾਰਾਜ ਤਿਨ ਉਹਨਾਂ ਨੂੰ ਭਉ ਡਰ ਕਿਸੇ ਦਾ ਨਹੀਂ। ਉਹਨਾਂ ਨੂੰ ਪਤਾ ਮਾਲਕ ਮੇਰਾ ਆਸਰਾ ਹੈ ਤੇ ਮਾਲਕ ਤੋਂ ਬਗੈਰ ਕੁਝ ਵੀ ਪੱਤਾ ਹਿੱਲ ਨਹੀਂ ਸਕਦਾ, ਕੋਈ ਹਰਕਤ ਨਹੀਂ ਕਰ ਸਕਦਾ। ਇਸ ਕਰਕੇ ਉਹਨਾਂ ਨੂੰ ਭਉ ਕਿਸੇ ਦਾ ਨਹੀਂ। ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਨੀ ਛੁਟੇ। ਉਹਨੂੰ ਪਤਾ ਪ੍ਰਭੂ ਦੀ ਕਿਰਪਾ ਨਾਲ ਛੁਟਕਾਰਾ ਹੈ ਤੇ ਦੂਜਾ ਮੇਰਾ ਕੋਈ ਕੀ ਵਿਗਾੜ ਸਕਦਾ। ਇਸ ਕਰਕੇ ਉਹ ਪਰਮਾਤਮਾ ਦਾ ਆਰਾਧਨ ਕਰਦਾ ਹੈ, ਦੁੱਖ ਨਾਹੇ ਤੇ ਨਾ ਹੀ ਸੰਸਾਰ ਚੋਂ ਉਹਨੂੰ ਕੋਈ ਦੁਖੀ ਕਰ ਸਕਦਾ ਆ, ਉਹ ਸਦਾ ਸੁਖ ਲੀਨ ਹੈ। ਮਹਾਰਾਜ ਕਹਿੰਦੇ ਗੁਰ ਪ੍ਰਸਾਦ ਨਾਨਕ ਗੁਣ ਗਾਹੇ। ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਸਤਿਗੁਰੂ ਅਮਰ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ, ਗੁਰੂ ਦੀ ਕਿਰਪਾ ਪਾ ਕੇ, ਗੁਰੂ ਦਾ ਚਿੰਤਨ ਕਰਕੇ, ਹਿਰਦੇ ਚੋਂ ਅਗਿਆਨ ਮਿਟਾ ਕੇ, ਹਿਰਦੇ ਵਿੱਚ ਗੁਰੂ ਦਾ ਪ੍ਰਕਾਸ਼ ਪ੍ਰਾਪਤ ਕਰਕੇ, ਉਹਦੀ ਕਿਰਪਾ ਦੇ ਸਦਕਾ ਗੁਣ ਗਾਹਿ, ਉਹਦੇ ਗੁਣਾਂ ਦਾ ਗਾਇਨ ਕਰੇ, ਆਰਾਧਨ ਕਰੇ, ਸਿਮਰਨਾ ਕਰੇ। ਸਿਮਰ ਮਨਾ RAM ਨਾਮ ਚੇਤਾਰੇ, ਬਸ ਰਹਿ ਹਿਰਦੈ ਗੁਰ ਚਰਨ ਪਿਆਰੇ। ਉਹਦਾ ਆਰਾਧਨ ਕਰੇ, ਜਪੇ ਸੱਚ ਸਾਲਾਹਨ ਵੱਡ ਭਾਗੀ ਪਾਈਐ। ਸੱਚ ਦੀ ਸਲੌਤਾ ਕਰਦਿਆਂ ਵੱਡਿਆਂ ਭਾਗਾਂ ਵਾਲੇ ਮਾਲਕ ਨੂੰ ਪਾ ਲੈਂਦੇ। ਗੁਰ ਪ੍ਰਸਾਦੀ ਹਰ ਗੁਣ ਗਾਈਐ, ਗੁਰੂ ਦੀ ਕਿਰਪਾ ਨਾਲ ਹੀ ਉਹਦੇ ਗੁਣ ਗਾਏ ਜਾਂਦੇ ਨੇ। ਆਪਣੀ ਸਿਆਣਪ ਆਪਣੀ ਬੁੱਧੀ ਨਾਲ ਨਹੀਂ, ਤਉ ਕਿਰਪਾ ਤੇ ਜਪੀਏ ਨਾਮ, ਤੁਧ ਭਾਵੈ ਤਾਂ ਨਾਮ ਜੁ ਪਾਵੈ, ਸੁਖ ਤੇਰਾ ਦਿੱਤਾ ਲਹੀਐ। ਉਹਦੀ ਕਿਰਪਾ ਤੋਂ ਬਗੈਰ ਸੁਖ ਪ੍ਰਾਪਤ ਨਹੀਂ ਹੁੰਦਾ। ਸੰਖੇਪ ਕਰਾਂ, ਮਹਾਰਾਜ ਕਹਿੰਦੇ ਜੋ ਦਿਸੈ ਸੋ ਤੇਰਾ ਰੂਪ। ਹੁਣ ਮਹਾਰਾਜ ਤੇਰੀ ਕਿਰਪਾ ਐਸੀ ਹੋਈ, ਬਦਲਾਓ ਅੰਦਰ ਐਸਾ ਆਇਆ, ਅੰਦਰ ਤੇਰੀ ਬਖਸ਼ਿਸ਼ ਹੋ ਗਈ, ਤੇ ਇਹਨਾਂ ਅੱਖੀਆਂ ਦੇ ਦੁਆਰਾ ਜੋ ਦਿਸਦਾ ਹੈ ਉਹ ਤੇਰਾ ਹੀ ਰੂਪ ਦਿਸ ਰਿਹਾ ਹੈ, ਕੋਈ ਦੂਜਾ ਨਹੀਂ, ਉਹ ਤੂੰ ਹੀ ਦਿਸਦਾ ਹੈ। ਹਰ ਇੱਕ ਦੇ ਅੰਦਰ ਤੇਰੀ ਛਵੀ ਪੈ ਰਹੀ ਹੈ, ਹਰ ਅੰਗ ਇੱਕ ਦੇ ਅੰਦਰੋਂ ਤੇਰੀ ਤਸਵੀਰ ਨਜ਼ਰ ਆ ਰਹੀ ਹੈ ਹੂ ਬਹੂ। ਤੇ ਫਿਰ ਦੂਜਾ ਕੌਣ ਹੈ? ਉਹ ਤੇਰਾ ਹੀ ਰੂਪ ਹੈ। ਗੁਣ ਨਿਧਾਨ, ਗੁਣਾਂ ਦਾ ਨਿਧਾਨ ਖਜ਼ਾਨਾ, ਅਕਾਲ ਪੁਰਖ ਵਾਹਿਗੁਰੂ ਗੋਵਿੰਦ ਅਨੂਪ, ਗੋ ਵੇਦਾਂ ਕਰਕੇ ਵਿੰਦ ਜਾਣਨੇ ਜੋਗ, ਪਰਿਪੂਰਨ ਪਰਮਾਤਮਾ ਜਿਹੜਾ ਉਪਮਾ ਤੋਂ ਰਹਿਤ, ਜਿਹਦੇ ਉਪਮਾ ਕਹੀ ਨਹੀਂ ਜਾ ਸਕਦੀ, ਬਿਆਨ ਨਹੀਂ ਕੀਤੀ ਜਾ ਸਕਦੀ, ਉਹ ਐਸਾ ਪਰਿਪੂਰਨ ਪਰਮਾਤਮਾ ਜਿਹੜਾ ਹੈ, ਉਹਦੇ ਨਾਲ ਜੁੜ, ਉਹਦੇ ਮਾਰਗ ਤੇ ਤੁਰ, ਔਰ ਫੇਰ ਜਾ ਕੇ ਅੰਦਰ ਨੂੰ ਸਕੂਨ ਮਿਲਣਾ ਹੈ। ਜੋ ਦਿਸੈ ਸੋ ਸਗਲ ਤੂੰ ਹੈ ਪਸਰਿਆ ਪਾਸਾਰਾ। ਚੌਗਿਰਦੇ ਮਹਾਰਾਜ ਜੋ ਦਿਸਦਾ ਹੈ ਉਹ ਤੂੰ ਹੀ ਤੇ ਤੇਰਾ ਪਸਾਰਿਆ ਹੋਇਆ ਪਸਾਰਾ ਹੈ, ਦੂਜਾ ਕੋਈ ਹੈ ਹੀ ਨਹੀਂ ਮਹਾਰਾਜ। ਕਹੋ ਨਾਨਕ ਗੁਰ ਭਰਮ ਕਾਟਿਆ ਸਗਲ ਬ੍ਰਹਮ ਵਿਚਾਰ। ਮਹਾਰਾਜ ਤੇਰਾ ਪਸਾਰਾ ਤੇ ਸਾਰੇ ਪਾਸੇ ਜਿਹੜਾ ਭਰਮ ਦੀ ਕੰਧ ਸੀ ਨਾ ਖੜੀ ਹੋਈ, ਮਹਾਰਾਜ ਉਹ ਤੂੰ ਕੱਟ ਦਿੱਤੀ, ਤੇਰੇ ਬਗੈਰ ਕੋਈ ਨਹੀਂ। ਤੇ ਜੇ ਅਗਿਆਨ ਨੂੰ ਕੱਟਣਾ ਹੈ, ਗਿਆਨ ਦਾ ਪ੍ਰਕਾਸ਼ ਕਰਨਾ ਹੈ, ਖੁਦ ਨੂੰ ਬ੍ਰਹਮ ਰੂਪ ਅੰਦਰ ਪ੍ਰਗਟ ਕਰਨਾ ਹੈ, ਬ੍ਰਹਮ ਨੂੰ ਆਪਣੇ ਅੰਦਰ ਪ੍ਰਗਟ ਕਰਨਾ ਹੈ, ਬ੍ਰਹਮ ਨੂੰ ਸੰਸਾਰ ਵਿੱਚ ਵੇਖਣਾ ਹੈ, ਸਰੀਰ ਸਰੀਰ ਵਿੱਚ ਦੇਖਣਾ ਹੈ, ਪੱਤੇ ਪੱਤੇ ਵਿੱਚ ਦੇਖਣਾ ਹੈ, ਫਿਰ ਮਹਾਰਾਜ ਕਹਿੰਦੇ ਸਿਮਰ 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 ਜਨ ਸੋਏ। ਇਹ ਜਨ ਜੀਵ, ਉਹ ਪਰਿਪੂਰਨ ਪਰਮਾਤਮਾ ਨੂੰ ਮਨ ਕਰਕੇ, ਤਨ ਕਰਕੇ, ਬੋਲਾਂ ਕਰਕੇ ਸਿਮਰ, ਯਾਦ ਕਰ। ਜਿਹਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਪਾਵਨ ਬਚਨ ਕਰਦੇ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਸਿਮਰਹੁ ਜਾਸ ਬਸੰਭਰ ਏਕੈ, ਨਾਮ ਜਪਤ ਆਗੰਤ ਅਨੇਕੈ। ਵੇਦ ਪੁਰਾਨ ਸਿਮਰਤ ਸੁਧਿਆਖਰ, ਕੀਨੇ ਰਾਮ ਨਾਮ ਏਕ ਆਖਰ। ਕਿਨਕਾ ਏਕ ਜਿਸ ਜੀ ਬੁਸਾਵੈ, ਤਾ ਕੀ ਮਹਿਮਾ ਗਣੀ ਨਾ ਆਵੈ। ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਓਨ ਸੰਗ ਮੋਹਿ ਉਧਾਰੋ। ਤੇ ਅੱਗੇ ਫਿਰ ਕਹਿੰਦੇ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਜਿਹੜੇ ਮਨ ਕਰਕੇ, ਤਨ ਕਰਕੇ, ਬੋਲਾਂ ਕਰਕੇ ਬ੍ਰਹਮ ਨੂੰ ਸਿਮਰਦੇ ਨੇ, ਨਾਨਕ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਫਿਰ ਕੀ ਹੁੰਦਾ ਹੈ? ਕਰਮ ਪ੍ਰਾਪਤ ਹੋਵੇ। ਕਰਮ ਦਾ ਅਰਥ ਇੱਥੇ ਕਿਰਪਾ ਹੈ। ਉਹਨਾਂ ਨੂੰ ਕਿਰਪਾ ਪ੍ਰਾਪਤ ਹੁੰਦੀ, ਉਹਨਾਂ ਤੇ ਗੁਰੂ ਦੀ ਕਿਰਪਾ ਹੁੰਦੀ ਆ। ਤੇ ਜਿਨ੍ਹਾਂ ਤੇ ਫਿਰ ਗੁਰੂ ਦੀ ਕਿਰਪਾ ਹੁੰਦੀ ਹੈ, ਗੁਰੂ ਤੇਗ ਬਹਾਦਰ ਸਾਹਿਬ ਸਤਿਗੁਰੂ ਕਹਿੰਦੇ, ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਕਰਮ ਮਿਲੈ ਪਾਵੈ ਸਚ ਨਾਉ। ਕਰਮ ਤੇਰੀ ਕਿਰਪਾ ਮਿਲੇ ਹੋਵੇ ਤੇ ਸੱਚ ਨਾਮ ਪ੍ਰਾਪਤ ਹੁੰਦਾ ਆ। ਔਰ ਕਰਮ ਮਿਲੈ ਆਖਣ ਤੇਰਾ ਨਾਉ, ਔਰ ਤੇਰੀ ਕਿਰਪਾ ਹੋਵੇ ਤਾਂ ਹੀ ਤੇਰਾ ਨਾਮ ਜਪਿਆ ਜਾਂਦਾ। ਸਿਮਰੈ ਸੇ ਜਨ ਜਿਨ ਕਉ ਪ੍ਰਭ ਮਇਆ। ਮਇਆ ਦਾ ਅਰਥ ਵੀ ਇੱਥੇ ਮਿਹਰ, ਰਹਿਮਤ, ਕਿਰਪਾ ਹੈ। ਕਹਿਣ ਲੱਗੇ ਮਹਾਰਾਜ ਤੇਰੀ ਕਿਰਪਾ ਮਿਲ ਜਾਏ ਤੇ ਤਾਂ ਹੀ ਸਿਮਰਿਆ ਜਾਂਦਾ। ਸੰਖੇਪ ਕਰਾਂ, ਮਹਾਰਾਜ ਕਹਿੰਦੇ ਜਿਨ ਜਪਿਆ, ਫਿਰ ਜਿਨ੍ਹਾਂ ਨੇ ਗੁਰੂ ਦੀ ਕਿਰਪਾ ਨੂੰ ਪ੍ਰਾਪਤ ਕਰਕੇ ਜਪਿਆ, ਮੈਂ ਨਾ ਆਰਾਧਿਆ, ਸਿਮਰਿਆ, ਜਪ ਮਨ ਸਤਨਾਮ ਸਦਾ ਸਤਨਾਮ। ਔਰ ਜਪੋ ਤਾ ਏਕੋ ਨਾਮਾ, ਅਵਰ ਨ ਰਾਫਲ ਕਾਮਾ। ਔਰ ਉਹ ਜਪ ਨੂੰ ਜਿਨ੍ਹਾਂ ਨੇ ਵਾਹਿਗੁਰੂ ਨੂੰ ਜਪਿਆ, ਤਿਸ ਕੋ ਬਲਿਹਾਰ। ਉਹਨਾਂ ਤੋਂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਮੈਂ ਬਲਿਹਾਰ ਕੁਰਬਾਨ ਹਾਂ, ਜਿਹੜੇ ਪਰਮਾਤਮਾ ਦਾ ਆਰਾਧਨ ਕਰਦੇ ਆ ਤੇ ਜਿਹੜੇ ਆਰਾਧਦੇ ਜਪਦੇ ਨੇ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਤਿਸ ਕੈ ਸੰਗ ਤਰੈ ਸੰਸਾਰ। ਉਹਨਾਂ ਗੁਰੂ ਪਿਆਰ ਵਾਲੀਆਂ ਰੰਗ ਰਤੜੀਆਂ ਰੂਹਾਂ ਅੰਦਰੋਂ ਬਾਹਰੋਂ ਰੰਗੇ ਬੋਲਾਂ ਕਰਕੇ ਰੰਗੇ ਹੋਏ, ਉਹਨਾਂ ਦੇ ਨਾਲ ਸੰਸਾਰ ਉਧਰਦਾ ਹੈ, ਤਰਦਾ ਹੈ। ਤਰੈ ਤਾਰੈ ਗੁਰ ਸਿੱਖ।
ਉਹ ਆਪ ਵੀ ਤਰਦਾ ਹੈ ਤੇ ਦੂਜਿਆਂ ਨੂੰ ਵੀ ਤਾਰਦਾ, ਉਹਦਾ ਸੰਗ ਕਰਨ ਵਾਲੇ ਵੀ ਸੰਸਾਰ ਦੇ ਵਿੱਚੋਂ ਤਰ ਜਾਂਦੇ। ਕਹੋ ਨਾਨਕ ਪ੍ਰਭ ਲੋਚਾ ਪੂਰ। ਗੁਰੂ ਅਰਜਨ ਦੇਵ ਮਹਾਰਾਜ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਕਹਿੰਦੇ ਨੇ, ਪ੍ਰਭੂ ਪਰਮਾਤਮਾ ਵਾਹਿਗੁਰੂ ਜਿਹੜਾ ਲੋਚਾ ਇੱਛਾਵਾਂ ਪੂਰੀਆਂ ਕਰਨ ਵਾਲਾ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮ ਧੇਨਾ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਬਈ ਉਹ ਇੱਛਾ ਪੂਰੀਆਂ ਕਰਦਾ ਹੈ। ਤੇ ਗੁਰੂ ਅਰਜਨ ਦੇਵ ਮਹਾਰਾਜ ਵੀ ਮਿਹਰ ਕਰ ਰਹੇ ਨੇ ਕਿ ਪ੍ਰਭ ਲੋਚਾ ਪੂਰ, ਪਰਮਾਤਮਾ ਇੱਛਾਵਾਂ ਜਿਹੜੀਆਂ ਨੇ ਉਹ ਪੂਰੀਆਂ ਕਰਦਾ ਹੈ ਔਰ ਸਰਬ ਕਾਮਨਾਵਾਂ ਪੂਰੀਆਂ ਕਰਦਾ ਹੈ। ਜਿਵੇਂ ਜਿਵੇਂ ਜਪਦਾ, ਜੁੜਦਾ ਹੈ ਔਰ ਤੁਰਦਾ ਹੈ। ਸੰਤ ਜਨਾਂ ਕੀ ਬਾਛੋ ਧੂਰ। ਮਹਾਰਾਜ ਜਿਹੜੇ ਸ਼ਾਂਤ ਚਿੱਤ ਸਤ ਹਿਰਦੇ ਚ ਵਸਿਆ ਤੇ ਸਤ ਦਾ ਸਰੂਪ ਪਰਮਾਤਮਾ ਦਾ ਹੋ ਗਏ, ਬਿਰਤੀਆਂ ਦਾ, ਫੁਰਨਿਆਂ ਦਾ, ਕਾਮਨਾਵਾਂ ਦਾ, ਵਾਸ਼ਨਾਵਾਂ ਦਾ, ਸਵੈ ਪ੍ਰਯੋਜਨ ਦਾ ਅੰਤ ਕਰ ਦਿੱਤਾ ਹੈ। ਐਸੇ ਸੰਤ ਜਨ ਜਿਹੜੇ ਆ ਨਾ ਤੇਰੇ ਪਿਆਰੇ, ਉਹਨਾਂ ਦੀ ਬੰਸ਼ੋ ਧੂਰ, ਉਹਨਾਂ ਦੀ ਚਰਨ ਧੂੜੀ ਦਿਓ, ਉਹਨਾਂ ਦੇ ਨਾਲ ਮਿਲ ਕੇ ਨਿਰਮਾਨਤਾ ਦੇ ਸਹਿਤ ਰਹਿ ਕੇ ਤੈਨੂੰ ਮਿਲ ਸਕੀਏ। ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਕਿਹਦੀ ਧੂੜੀ ਮੰਗਦੇ ਆ? ਗੁਰਸਿੱਖੀ ਭਾਣਾ ਮੰਨਿਆ, ਜਿਨ੍ਹਾਂ ਗੁਰੂ ਦਾ ਭਾਣਾ ਮੰਨਣਾ ਕੀਤਾ। ਅਸੀਂ ਨੂੰ ਜਿਹੜਾ ਆ ਨਫਾ ਚਾਹੀਦਾ, ਨੁਕਸਾਨ ਦਾ ਮਤਲਬ ਨਹੀਂ, ਔਰ ਸੁੱਖ ਸ਼ਾਂਤੀ ਚਾਹੀਦੀ, ਦੁੱਖ ਨਹੀਂ ਚਾਹੀਦਾ। ਸਾਡੇ ਘਰੇ ਖੁਸ਼ੀ ਆਉਣੀ ਚਾਹੀਦੀ, ਗਮੀ ਨਹੀਂ ਆਉਣੀ ਚਾਹੀਦੀ, ਅਸੀਂ ਨਹੀਂ ਮੰਨਦੇ। ਪਰ ਜਿਨ੍ਹਾਂ ਨੇ ਭਾਣਾ ਮੰਨਿਆ, ਜੇ ਖੁਸ਼ੀ ਆਈ ਤਾਂ ਵੀ ਉਹਦੇ ਹੁਕਮ ਵਿੱਚ ਨੇ, ਤੇ ਜੇ ਗਮਗੀਨਤਾ ਆ ਗਈ ਤਾਂ ਵੀ ਉਹਦੇ ਹੁਕਮ ਵਿੱਚ। ਗੁਰਸਿੱਖੀ ਭਾਣਾ ਮੰਨਿਆ, ਗੁਰ ਪੂਰਾ ਪਾਰ ਲੰਘਾਏ, ਗੁਰਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ ਪਾਹੀ। ਮਹਾਰਾਜ ਸਾਡੀ ਪਾਪੀਆਂ ਦੀ ਵੀ ਗਤੀ ਹੋ ਜਾਵੇਗੀ, ਮੁਕਤੀ ਹੋ ਜਾਵੇਗੀ। ਇਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੀ ਜ਼ੁਬਾਨੀ ਪਾਕ ਤੋਂ ਪਾਵਨ ਬਚਨ ਬ੍ਰਹਮ ਦੇ ਅਕਾਲ ਦੇ ਨਿਰਗੁਣ ਧੁਰ ਕੀ ਬਾਣੀ ਉਚਾਰਨ ਕਰਕੇ ਸਾਨੂੰ ਦਰਸਾਇਆ ਹੈ, ਭਾਈ ਐਸੇ ਗੁਣ ਜੀਵਨ ਅੰਦਰ ਧਾਰਨ ਕਰੀਏ, ਬ੍ਰਹਮ ਦੇ ਮਾਰਗ ਤੇ ਚੱਲੀਏ। ਪਰਮਾਤਮਾ ਦਾ ਬੜਾ ਵੱਡਾ ਜ਼ੋਰ ਹੈ, ਜਿੱਥੇ ਕਿਸੇ ਦਾ ਜ਼ੋਰ ਨਹੀਂ ਚੱਲਦਾ ਉੱਥੇ ਫਿਰ ਪਰਮਾਤਮਾ ਦਾ ਚੱਲਦਾ ਹੈ। ਉਹਨੂੰ ਮਦਦਗਾਰ ਬਣਾਈਏ, ਉਹਦਾ ਆਸਰਾ ਲਈਏ, ਉਹਦਾ ਆਸਰਾ ਪਾਈਏ, ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਮਾਵਾ ਕੋ ਅਨੁਸਾਰ ਆ ਸਾਡਾ ਆਇਆ ਹੋਇਆ ਸਫਲਾ ਹੋ ਜਾਵੇਗਾ। ਬੇਅੰਤ ਭੁੱਲਾਂ ਦੀ ਖਿਮਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਬਚਨ ਜਾਨ ਹਿਰਦਿਆਂ ਅੰਦਰ ਵਸਾਵਣੇ। ਦਾਸ ਤੋਂ ਬੇਅੰਤ ਭੁੱਲਾਂ ਹੋ ਜਾਂਦੀਆਂ। ਆਪ ਸਤਿਗੁਰੂ ਕੀ ਸੰਗਤ ਸਤਿਗੁਰੂ ਬਖਸ਼ਣ ਜੋਗ।
ਅਰਦਾਸ ਅੰਦਰ ਸ਼ਾਮਲ ਹੋਈਏ, ਗੁਰੂ ਚਰਨਾਂ ਅੰਦਰ ਜੁੜ ਮਿਲ ਕਹੀਏ, ਦਾਤਾ ਆ ਸਾਡੇ ਤੇ ਮਿਹਰ ਕਰੋ। ਅਸੀਂ ਵੀ ਬੇਨਤੀ ਕਰੀਏ, ਮਹਾਰਾਜ ਤੇਰੇ ਵਰਗਾ ਕੋਈ ਨਹੀਂ ਤੇ ਤੂੰ ਕਿਰਪਾ ਕਰ, ਸਾਡੀ ਬਾਂਹ ਪਕੜ ਤੇ ਅਸੀਂ ਵੀ ਇਸ ਸੰਸਾਰ ਤੋਂ ਤਰ ਸਕੀਏ, ਸਾਡਾ ਆਇਆ ਸਫਲਾ। ਇੰਨੀਆਂ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।